ਨਹੀਂ ਤਾਂ ਇੱਥੇ ਧਰਨਾ ਲਾ ਦੂੰ। ਐ ਦੇਖ ਲਈ, ਭਾਨਾ ਸਿੱਧੂ ਕਹਿੰਦੇ ਮੈਨੂੰ।
ਬੜੀ ਤੂੰ ਭਾਨਾ ਸਿੱਧੂ, ਭਾਨਾ ਸਿੱਧੂ ਕਰਦਾ ਨਾ।
ਟਿਕਾਣੇ ਲੈ ਕੇ ਆਉਂਗਾ ਹੁਣ।
ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ।
ਕੰਮ ਕੀਤੇ ਹੋਏ ਸਾਰੀ ਜਨਤਾ, ਪਿੱਛੇ ਤੁਸੀਂ ਨਿਗਾਹ ਮਾਰ ਲਓ।
ਨੇ ਮੂਹਰੇ ਰੋਡ ਬਿਲਕੁਲ ਹੀ ਜਾਮ ਕੀਤੇ ਗਏ ਨੇ।
ਬਸ ਠੀਕ ਹੈ, ਲਿਆ ਦੂੰ, ਲਿਆ ਦੂੰ। ਸਾਬਤਾ ਲੈ ਕੇ ਨਾ ਕਟਵਾ ਕੇ।
ਠੀਕ ਠਾਕ ਹੋ? ਠੀਕ ਠਾਕ ਹੋ? ਹਾਂ ਹਾਂ, ਵਧੀਆ ਵਧੀਆ। ਹੋਰ ਨਵੀਂ ਤਾਜੀ? ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਮੈਂ ਵੀਰੇ ਫੇਰ ਕਰਦਾ ਫੋਨ। ਬੜੀ ਮੁੰਡਿਆ ਓਏ, ਕੀ ਹਾਲ ਆ ਵੀਰੇ?
ਠੀਕ ਆ ਬਾਈ।
ਠੀਕ ਹੋ? ਚੜ੍ਹਦੀ ਕਲਾ। ਹੋਰ ਬੈਠੋ। ਜਾ ਮੁੰਡਿਆ, ਪਾਣੀ ਨੂੰ ਕਹਿ ਓਏ। ਹਾਂ ਵੀਰ, ਕਿਵੇਂ ਆਏ ਹੋ?
ਭਾਨਾ ਸਿੱਧੂ ਜੀ, ਮੈਂ ਤੁਹਾਡੇ ਕੋਲ ਇੱਕ ਫਰਿਆਦ ਲੈ ਕੇ ਆਇਆ।
ਦੱਸੋ ਵੀਰ।
ਏਜੰਟ ਕੋਲੇ ਮੇਰਾ 25 ਲੱਖ ਰੁਪਏ ਫਸਿਆ ਸੀ, ਖਾਸੇ ਟਾਈਮ ਤੋਂ, ਤੁਸੀਂ ਮੇਰਾ ਕਢਵਾਇਆ ਜੀ।
ਅੱਛਾ ਅੱਛਾ, ਜਿਹੜਾ ਤੇਰਾ ਮੁੰਡਾ ਸੋਨੀ, ਸੋਨੀ।
ਹਾਂਜੀ, ਹਾਂਜੀ।
ਠੀਕ ਆ, ਹਾਂ, ਆਪਾਂ ਪੈਸੇ ਕਢਾਏ ਸੀਗੇ।
ਹਾਂਜੀ, ਹਾਂ।
ਕੀ ਗੱਲ ਹੋ ਗਈ ਹੁਣ?
ਕਿਸੇ ਬੰਦੇ ਨੇ ਮੇਰੀ ਜ਼ਮੀਨ ਤੇ ਜੀ ਕਬਜ਼ਾ ਕਰ ਰੱਖਿਆ।
ਕਿਹੜਾ ਬੰਦਾ ਜਿਹੜਾ ਤੇਰੀ ਜ਼ਮੀਨ ਦੇ ਉੱਤੇ ਕਬਜ਼ਾ ਕਰ ਰਿਹਾ ਯਾਰ? ਐ ਕਿਵੇਂ ਧੱਕੇ ਨਾਲ ਕਰ ਲੂ ਭੈਣ ਚੋਦ, ਕਿਹੜਾ ਗਿਆ?
ਪ੍ਰਸ਼ਾਸਨ ਮੇਰੀ ਕੋਈ ਮਦਦ ਨਹੀਂ ਕਰ ਰਿਹਾ ਜੀ, ਇਸ ਲਈ ਮੈਂ ਤੁਹਾਡੇ ਕੋਲੇ ਆ ਰਿਹਾ, ਮੇਰਾ ਸਾਥ ਦਿਓ।
ਅੱਛਾ।
ਮੇਰੀ ਬੇਨਤੀ ਹੈ, ਮੇਰਾ ਸਾਥ ਦਿਓ।
ਸਾਥ ਯਾਰ, ਬੇਨਤੀ ਦੀ ਕੀ ਗੱਲ ਆ, ਸਾਥ ਤੇਰਾ ਦਵਾਂਗੇ। ਤੂੰ ਚੱਲ ਵੀਰ, ਅਸੀਂ ਆ ਗਏ।
ਠੀਕ ਹੈ ਜੀ, ਮੈਂ ਚੱਲਦਾ ਜੀ, ਤੁਸੀਂ ਉੱਥੇ ਆ ਜਾਓ।
ਕੋਈ ਗੱਲ ਨਹੀਂ, ਬੇਫਿਕਰ ਹੈ।
ਸਿੱਧੂ ਜੀ, ਤੁਹਾਡੇ ਕੋਲੇ ਆਇਆ ਮੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੇਫਿਕਰ ਜਾ, ਬਾਈ ਆ ਗਿਆ, ਤੂੰ ਟੈਨਸ਼ਨ ਨਾ ਲੈ ਹੁਣ। ਕੋਈ ਗੱਲ ਨਹੀਂ, ਤੂੰ ਘਰੇ ਸਿਰਹਾਣੇ ਥੱਲੇ ਬਾਂਹ ਦੇ, ਆ ਗਏ ਅਸੀਂ। ਮੁੰਡਿਆ, ਕਰ ਗੱਲ ਉਹਨਾਂ ਨਾਲ ਫਿਰ।
ਕੋਈ ਨਹੀਂ, ਕਰਦੇ ਆਂ ਗੱਲ।
ਠੀਕ ਹੈ ਨਾ?
ਠੀਕ ਹੈ ਜੀ।
ਹਾਂ, ਚੱਲਦੇ ਆ ਫਿਰ, ਠੀਕ ਆ?
ਠੀਕ ਆ, ਠੀਕ ਆ। ਚਲੋ, ਚਲੋ।
ਹੁਣ ਗੱਡੀ ਨੂੰ ਕਹੋ ਫਿਰ।
ਕੋਈ ਗੱਲ ਨਹੀਂ, ਕਰਦੇ।
ਚਲੋ। ਹਾਂ, ਆ ਗਏ ਵੀਰੇ, ਚੱਲ ਤੂੰ, ਆਉਣੇ ਆ। ਠੀਕ ਆ। ਸਤਿ ਸ਼੍ਰੀ ਅਕਾਲ ਵੀਰੇ। ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਤੂੰ ਚੱਲ, ਬੇਫਿਕਰ ਹੋ ਕੇ। ਆ ਗਏ ਅਸੀਂ, ਭੈਣ ਚੋਦ ਘਰਦਿਆਂ ਲਾ ਜਾ ਕੇ, ਟੈਨਸ਼ਨ ਨਾ ਲੈ।
ਠੀਕ ਹੈ ਜੀ।
ਦੇਖ ਲਾਂਗੇ। ਚੱਲ ਚੱਲ। ਦੇਖ ਲਾ, ਇਹ ਬੰਦਾ ਉਹੀ ਆ ਜਿਹਦਾ ਆਪਾਂ ਸੋਨੀ ਦੇ ਮੁੰਡੇ ਦਾ ਕਢਾ ਕੇ ਨਹੀਂ 25 ਲੱਖ ਰੁਪਈਆ।
ਠੀਕ ਹੈ ਜੀ।
ਭੈਣ ਚੋਦ ਉਹਦੇ ਨਾਲ ਪਈ ਤੀ ਏਜੰਟ ਜੇ ਨਾਲ ਆਪਣੀ।
ਹਾਂਜੀ।
ਹਾਂ ਬਾਈ।
ਉਹ ਪੈਸੇ ਨਹੀਂ ਮੋੜਦਾ ਸੀ।
ਹਾਂ, ਹਾਂ, ਹਾਂ।
ਗੋਰਾ ਜਿਹਾ।
ਹਾਂਜੀ, ਹਾਂਜੀ।
ਉਹਨੂੰ ਭੈਣ ਚੋਦ ਨੂੰ ਕਰਿਆ ਸੀ ਸਿੱਧਾ ਆਪਾਂ ਨੇ।
ਹੁਣ ਫੇਰ ਹੋ ਜੂ ਦੁਬਾਰਾ, ਕੋਈ ਨਹੀਂ।
ਹਾਂ, ਹੁਣ ਜ਼ਮੀਨ ਦੱਬ ਲਈ ਇਹਦੀ।
ਕੋਈ ਨਾ, ਉਹ ਵੀ ਛਡਾ ਦਾਂਗੇ।
ਹਾਂ, ਚੱਲ ਮਾਰ ਫੋਨ ਗੱਡੀ ਨੂੰ, ਚੱਲੀਏ ਫਿਰ।
ਠੀਕ ਹੈ, ਚੱਲ।
ਚੱਲ ਵੀਰੇ, ਕਹਿ ਗੱਡੀ ਵਾਲੇ ਮੁੰਡੇ ਨੂੰ, ਚੱਲੀਏ।
ਅੜਦੇ ਬਾਈ, ਕੋਈ ਨਾ।
ਆ ਜਿਹੜੀ ਜ਼ਮੀਨ ਤੇ ਆਪਾਂ ਕਬਜ਼ਾ ਕਰਿਆ, ਇੱਥੇ ਕਬਜ਼ਾ ਆਪਣਾ ਬਰਕਰਾਰ ਰਹਿਣਾ ਚਾਹੀਦਾ।
ਹਾਂਜੀ ਬਾਈ।
ਮੈਨੂੰ ਇਹ ਗੱਲ ਦੀ ਸੂਹ ਆਈ ਆ ਵੀ ਭਾਨਾ ਸਿੱਧੂ ਕਬਜ਼ਾ ਛਡਵਾਉਣ ਲਈ ਆ ਰਿਹਾ।
ਕੋਈ ਗੱਲ ਨੀ ਬਾਈ, ਚੱਕ ਲਾਂਗੇ।
ਕੈੜੇ ਰਹੋ, ਸਮਝੇ ਇਹ ਗੱਲ?
ਜਮਾ ਮਹਾ।
ਠੀਕ ਆ ਬਾਈ, ਠੀਕ ਆ।
ਸਮਝ ਗਏ ਬਾਈ।
ਹਾਂਜੀ ਬਾਈ, ਜਿਨ੍ਹਾਂ ਨੇ ਮੇਰੀ ਜ਼ਮੀਨ ਤੇ ਕਬਜ਼ਾ ਕੀਤਾ।
ਇਹ ਨੇ?
ਇਹ ਨੇ ਬਾਈ।
ਹਾਂ ਬਾਈ, ਕਿਵੇਂ ਕਬਜ਼ਾ ਕਰਿਆ ਉਸਨੇ?
ਕਬਜ਼ਾ ਅਸੀਂ ਨੇ ਐ ਕਰਿਆ, ਦੇਖੋ ਸਾਡੀ ਸਰਦਾਰੀ ਹੈ ਏਰੀਏ ਦੇ ਵਿੱਚ, ਅਸੀਂ ਕਿਸੇ ਦਾ ਕਬਜ਼ਾ ਹੋਰ ਨਹੀਂ ਹੋਣ ਦਿੰਦੇ ਇੱਥੇ। ਭਾਨੇ ਸਿੱਧੂ ਤੂੰ ਕਿੱਥੇ ਮਰਜ਼ੀ ਜ਼ੋਰ ਚਲਾਇਆ ਪਿੱਛੇ ਆਪਦਾ, ਤੇਰਾ ਇੱਥੇ ਨਹੀਂ ਚੱਲਣ ਦਿੰਦੇ ਅਸੀਂ।
ਓਏ ਮੇਰੇ ਨਾਲ ਤੂੰ ਬਹਿਸ ਨਾ ਕਰ ਭੈਣ ਚੋ, ਤੁਰਦਾ ਕਿ ਤੋਰਾਂ?
ਅਸੀਂ ਨਹੀਂ ਤੁਰਦੇ ਹੈਗੇ ਮੁੰਡੇ, ਆ ਜਾਓ।
ਛੱਡ ਜਾ ਤੁਹਾਡੇ ਦੇ। ਆ ਜਾਓ ਬਾਈ, ਆ ਸਾਹਬ ਆਪਦੀ
ਆ ਜਾਓ ਬਾਈ, ਆਪਣਾ ਕਬਜ਼ਾ ਡਾਂਗ ਸਾਂਭੋ।
ਠੀਕ ਆ?
ਠੀਕ ਆ ਬਾਈ।
ਖੁਸ਼ ਆ?
ਹਾਂ ਖੁਸ਼ ਆ ਬਾਈ।
ਰਾਮਦਾਸ ਨਾਲ ਸਵਾਈ ਕਰ, ਜਦ ਕੋਈ ਗੱਲ ਹੋਊ ਫੋਨ ਕਰਦੀ।
ਠੀਕ ਆ ਬਾਈ।
ਚਲੋ ਚੱਲੀਏ।
ਹਾਂਜੀ ਬਾਈ।
ਆ ਮੁੰਡੇ ਜਾਣਦਾ?
ਮੈਂ ਨਹੀਂ ਜਾਣਦਾ ਬਾਈ।
ਜਾਣਦਾ ਹਾਂ ਬਾਈ।
ਨਹੀਂ ਬਾਈ।
ਬਾਈ 25 ਲੱਖ ਰੁਪਏ ਦਿੱਤਾ ਜੀ ਤੁਹਾਨੂੰ ਬਾਹਰ ਜਾਣ ਵਾਸਤੇ।
ਮੈਨੂੰ ਤਾਂ 25 ਲੱਖ ਰੁਪਏ ਮੈਨੂੰ ਨਹੀਂ ਦਿੱਤਾ ਜੀ।
ਤੁਹਾਨੂੰ ਬਾਈ?
ਦੇਖ ਬਈ ਇਹਦਾ ਖਾਤਾ ਨੰਬਰ। ਕੀ ਨਾਮ ਆ ਬਾਈ ਤੇਰਾ?
ਚੇਤਨ ਬਾਈ।
ਚੇਤਨ ਨਾਮ ਦਾ ਖਾਤਾ ਦੇਖ।
ਤੁਸੀਂ ਪੈਸੇ ਲੈ ਕੇ ਭੁੱਲ ਜਾਂਦੇ ਹੋ, ਯਾਦ ਤਾਂ ਅਸੀਂ ਕਰਾਉਣਾ ਜਾਣਦੇ ਆ। ਪੁੱਛਾ ਦੇ ਬੰਦੇ ਨੂੰ ਪੈਸੇ ਆਏ ਕਿ ਨਾ ਆਏ?
ਮੈਂ ਕਿਵੇਂ ਭੁੱਲ ਜਾਂਦੇ ਬਾਈ? ਆਹ ਖਾਤਾ ਦੱਸੂਗਾ ਬਾਈ।
ਹੋਰ ਕਾਕਾ
ਥੋੜਾ ਜਿਹਾ ਬਾਈ ਲੈਂਗੁਏਜ ਧਿਆਨ ਨਾਲ, ਠੀਕ ਹੈ ਬਾਈ? ਆ ਖਾਤੇ 'ਚ ਪਤਾ ਲੱਗੂ।
ਮੈਂ ਇਹੀ ਕੁਛ ਕਰਦਾ, ਜਿਹੜੇ ਤੁਸੀਂ ਜੱਟ ਪੈਸੇ ਕਰਦੇ, ਮੈਂ ਜੱਟਾਂ ਦੇ ਪੈਸੇ ਕਢਾਉਣਾ ਆਉਣਾ।
ਉਹਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਬਾਈ। ਠੀਕ ਹੈ ਨਾ ਬਾਈ?
ਕੋਈ ਨਾ ਖੋਲ।
ਹਾਂ, ਉੱਚੀ ਆਵਾਜ਼ ਨਾਲ ਗੱਲ ਕਰ ਬਾਈ। ਹਾਂਜੀ ਬਾਈ।
ਹਾਂਜੀ, ਇਹਨਾਂ ਦਾ 20 ਲੱਖ ਰੁਪਏ ਹੈ ਜੀ ਆਪਣੇ ਕੋਲ।
20 ਲੱਖ ਰੁਪਏ?
ਹਾਂਜੀ।
ਆ ਬਈ 20 ਲੱਖ ਆਇਆ?
ਨਾ ਜੀ, 25 ਲੱਖ ਦਿੱਤਾ ਸੀ।
5 ਲੱਖ ਕਿੱਥੇ ਆ ਬਾਈ ਇਹਦਾ?
5 ਲੱਖ ਰੁਪਏ ਜੀ ਤੁਹਾਡਾ ਕਾਗਜ਼ ਪੱਤਰਾਂ ਦੇ ਲੱਗ ਗਿਆ।
5 ਲੱਖ ਰੁਪਏ ਕਾਗਜ਼ਾਂ ਤੇ ਲੱਗ ਗਿਆ, ਮੁੰਡਾ ਤਾਂ ਬਾਹਰ ਗਿਆ ਨਹੀਂ, 5 ਲੱਖ ਕਾਹਦਾ ਲੱਗਦਾ ਕਾਗਜ਼ਾਂ ਤੇ?
ਹਾਂਜੀ ਸਰ, 5 ਲੱਖ ਦਾ ਕਿਵੇਂ ਕਰੀਏ ਜੀ ਫਿਰ?
ਮੇਰੇ ਟਾਈਮ ਤਾਂ ਲੱਗਦਾ ਹੀ ਹੁੰਦਾ।
ਦੇਖ ਲਓ ਜੀ ਮੈਂ ਹਾਂਜੀ।
ਦੇਖਣਾ ਤਾਂ ਕੀ ਆ, ਜੇ ਗਾਲੀ ਕਰਦੇ ਨੇ ਰਹਿਣ ਦੋ ਬਈ। ਜੇ ਇਹਨਾਂ ਨੇ ਮੁੰਡਾ ਭੇਜਣਾ ਜਾਂ 25 ਲੱਖ ਲੈਣਾ ਇਹ ਡਿਸਾਈਡ ਕਰ ਲੈਣ।
ਠੀਕ ਹੈ।
ਠੀਕ ਹੈ।
25 ਲੱਖ ਰੁਪਏ ਲੈਣਾ ਸੀ ਨੇ, ਐ ਨਹੀਂ ਛੱਡ ਕੇ ਜਾਣਾ।
ਜੀ 25 ਲੱਖ ਰੁਪਏ ਨਹੀਂ ਮਿਲਦਾ ਜੀ।
ਅੱਛਾ, ਬਦਮਾਸ਼ੀ ਕਰਦਾ।
ਠੀਕ ਹੈ ਜੀ। ਬਦਮਾਸ਼ੀ ਨਹੀਂ, ਬਦਮਾਸ਼ੀ ਤੁਸੀਂ ਕਰ ਰਹੇ ਹੋ ਜੀ। ਜੇ ਜਿਹੜੇ ਹਿਸਾਬ ਨਾਲ ਤੂੰ ਮੰਗਦਾ ਉਸ ਹਿਸਾਬ ਨਾਲ ਤਾਂ 25 ਰੁਪਏ ਨਹੀਂ ਮਿਲਦੇ।
ਜੇ ਤੂੰ 25 ਲੱਖ ਨਹੀਂ ਦਿੰਦਾ ਆ ਬਹਿ ਜਾ ਓਏ।
ਬਹਿ ਜਾਓ।
ਬਟੋ।
ਕਿਵੇਂ ਕਰੀਏ, ਆਪਣਾ ਤਾਂ ਮਾਮਲਾ ਬੜਾ ਖਰਾਬ ਲੱਗਦਾ ਆਪਾਂ ਨੂੰ।
ਜ਼ਿਆਦਾ ਹੋ ਗਿਆ।
ਹਾਂਜੀ ਹਾਂ, ਜ਼ਿਆਦਾ।
ਉਹਦੇ ਉੱਤੇ ਪਤਾ ਲੱਗਦਾ।
ਬਿਲਕੁਲ ਤੱਤੇ ਵੀ ਲਾ ਦੇਣੇ ਤੇ ਨਾਲ ਮੈਨੂੰ ਐਂ ਲੱਗਦਾ ਵੀ ਆਪਣਾ ਗਾਹਾਂ ਵੀ ਅਗਲੇ ਗਾਹਕ ਨੇ ਉਹ ਵੀ ਖਰਾਬ ਕਸਟਮਰ ਆਪਣੇ ਖਰਾਬ ਹੋਣਗੇ। ਮਾੜਾ ਜਿਹਾ ਤੁਸੀਂ ਦੇਖ ਥੋੜੀ ਜਿਹੀ ਗੱਲਬਾਤ ਕਰਕੇ ਦੇਖ ਲਓ।
ਮੰਨੇ ਜਾਣਗੇ।
ਹਾਂਜੀ।
ਜਦੋਂ ਗੱਲ ਕਰਨੀ
ਪੂਰੀ ਗੱਲ ਕਰ ਰਿਹਾ, ਕਿਹੜੀ ਗੱਲ ਕਰਨੀ ਸਾਈਡ ਤੇ ਕਰ ਗੱਲ ਪਰ ਬੰਦੇ ਦੇ ਸਾਹਮਣੇ ਕਰ।
ਜੀ, ਪੈਸੇ ਬਾਰੇ ਗੱਲ ਕਰਨੀ ਸੀ। ਪਰਸੋਂ ਨੂੰ ਪੇਮੈਂਟ ਮਿਲ ਜੂਗੀ ਵੀਰੇ ਤੁਹਾਨੂੰ।
ਹਾਂ ਬਈ ਬੋਲ।
ਦੇਖ ਲਓ
ਪਰਸੋਂ ਦੀ ਗੱਲ ਨਹੀਂ ਦੇਖਣਾ ਕਿਹਨੂੰ ਆ, ਮੈਂ ਸਾਹਮਣੇ ਖੜਾ, ਦੇਖ ਲਓ ਜੀ। ਜਦ ਤੁਹਾਨੂੰ ਕਹਤੇ ਜੀ ਪਰਸੋਂ ਨੂੰ ਪੇਮੈਂਟ ਮਿਲ ਜੂਗੀ ਤੁਹਾਨੂੰ।
ਪਰਸੋਂ ਨੂੰ ਪੇਮੈਂਟ 10 ਵਜੇ ਸਾਨੂੰ ਚਾਹੀਦੀ ਹੈ, ਠੀਕ ਹੈ ਨਾ?
ਠੀਕ ਆ ਜੀ, ਪਰਸੋਂ ਪੇਮੈਂਟ ਮਿਲ ਜੂਗੀ।
ਨਹੀਂ ਤਾਂ ਇੱਥੇ ਧਰਨਾ ਲਾ ਦੂੰ, ਐ ਦੇਖ ਲਈ ਭਾਨਾ ਸਿੱਧੂ ਕਹਿੰਦੇ ਮੈਨੂੰ, ਠੀਕ ਆ?
ਠੀਕ ਆ ਸਰ, ਪਰਸੋਂ ਪੇਮੈਂਟ।
10 ਵਜੇ ਨੂੰ ਤੇਰੇ ਕੋਲ ਆ ਜਾਂਗੇ, ਠੀਕ ਆ ਮੁੰਡਾ ਬਾਈ? ਠੀਕ ਹੈ। ਆ ਮੁੰਡੇ ਨੂੰ ਭੇਜੂਗਾ ਮੈਂ, ਤੈਨੂੰ ਪੇਮੈਂਟ ਦੇ ਦੀ।
ਠੀਕ ਹੈ ਜੀ, ਤੁਸੀਂ ਵੀ ਆਈਏ ਨਾਲ
ਮੈਂ ਕਬੀਲਾ ਯਾਰ,
ਚਲੋ ਕੋਈ ਗੱਲ ਨਹੀਂ, ਕੋਈ ਗੱਲ ਪਰਸੋਂ ਨੂੰ ਆਈਏ।
ਪਰਸੋਂ ਨੂੰ ਪੇਮੈਂਟ ਲੈ ਜੀ ਚੰਗਾ।
ਠੀਕ ਹੈ ਜੀ, ਠੀਕ ਹੈ।
ਹਾਂ ਠੀਕ ਆ, ਤੇਰੇ ਨਾਲ ਕੋਈ ਰੋਕਾ ਨਹੀਂ ਸਾਡਾ।
ਚੱਲ ਜੀ, ਚੱਲ ਜੀ।
ਨਾ ਨਾ ਧੰਨਵਾਦ ਹੂੰ, ਤੇਰੇ ਨਾਲ ਕੋਈ ਰੋਕਾ ਨਹੀਂ ਸਾਡਾ।
ਠੀਕ ਹੈ ਜੀ,
ਗੱਲ ਪਤਾ ਕੀ ਹੈ, ਪੈਸੇ ਨਾ ਕਿਸੇ ਦੇ ਫਸਿਆ ਕਰੋ।
ਠੀਕ ਹੈ ਜੀ।
ਜੇ ਅਗਲੇ ਕੋਲ ਤੁਹਾਡਾ ਹੈਗਾ ਗਾਂ ਪਹੁੰਚਾਉਣਾ, ਗਾਂ ਪਹੁੰਚਾਓ, ਨਹੀਂ ਫਿਰ ਅਗਲੇ ਨੂੰ ਪੈਸੇ ਨਾ ਕਰੋ।
ਕੋਈ ਗੱਲ ਨਹੀਂ, ਉਹਨਾਂ ਨਾਲ ਗੱਲ ਕਰਕੇ ਜੀ ਪਰਸੋਂ ਨੂੰ ਤੁਹਾਨੂੰ ਜਿੱਦਾਂ ਮਰਜ਼ੀ ਪੇਮੈਂਟ ਕਰਕੇ ਤੁਹਾਨੂੰ ਪਰਸੋਂ ਨੂੰ ਮਿਲ ਜਾਣਾ।
ਹਾਂ ਪੇਮੈਂਟ ਦੇ ਮੇਰਾ ਭਾਈ, ਠੀਕ।
ਠੀਕ ਹੈ, ਸਹੀ ਗੱਲ ਹੈ।
ਚਲੋ ਬਈ।
ਭਾਨੇ ਪੁੱਤ, ਕਿਵੇਂ ਆ?
ਮਾਤਾ ਕਿਵੇਂ ਆ?
ਠੀਕ ਆ ਪੁੱਤ।
ਹੋਰ ਮਾਤਾ ਸਿਹਤ ਤਗੜੀ ਆ? ਉਹ ਮਾਤਾ ਕੁਰਸੀ ਤੇ ਮਾਤਾ ਨੂੰ ਪਾਣੀ ਪੀਵੋਗੇ ਚਾਹ?
ਸਿਹਤਾਂ ਠੀਕ ਨੇ। ਨਹੀਂ ਪੁੱਤ, ਕੁਛ ਨਹੀਂ ਬਸ।
ਅੱਛਾ ਹਾਂ ਮਾਤਾ, ਹੋਰ ਸਾਰਾ ਪਰਿਵਾਰ ਕਿਵੇਂ ਆਪਣਾ?
ਹੋਰ ਠੀਕ ਠਾਕ ਸਾਰੇ? ਸਭ ਠੀਕ ਆ ਪੁੱਤ।
ਅੱਛਾ ਕਿਵੇਂ ਆਈ ਤੀ?
ਕੰਮ ਸੀ ਪੁੱਤ ਤੇਰੇ ਦਾ ਤਾਂ ਸਾਲ ਹੋ ਗਿਆ ਉਲਝਣ ਰਾਣੀ ਚ ਫਸੇ ਪਿਆ, ਤੇਰੇ ਨਾਲ ਗੱਲ ਨਹੀਂ ਹੋਈ।
ਦੱਸ ਮਾਤਾ, ਕੀ ਗੱਲ ਹੋ ਗਈ ਜੀ?
ਮੈਂ ਕਿਹਾ ਚੱਲ ਅੱਜ ਜਾ ਕੇ ਆਵਾਂ।
ਅੱਛਾ
ਤੇ ਆਪਾਂ ਨੇ ਨਾ ਏਜੰਟ ਨੂੰ 15 ਲੱਖ ਰੁਪਇਆ ਦਿੱਤਾ ਸੀ ਗੁੜੀਆ ਭੇਜਣ ਵਾਸਤੇ ਬਾਹਰੇ।
ਅੱਛਾ ਮਾਤਾ, ਅੱਛਾ
ਹੁਣ ਉਹ ਏਜੰਟ ਨਾ ਸਾਲ ਹੋ ਗਿਆ ਪੂਰਾ ਲਾਰੇ ਲਾਈ ਜਾਂਦਾ, ਤੇ ਕਦੇ ਕਹਿੰਦਾ ਅੱਜ ਵੀ ਜਾਊਂਗਾ, ਕਦੇ ਕੱਲ ਆਉਂਦਾ, ਪੈਸੇ ਦੇ ਨਹੀਂ ਰਿਹਾ ਹੈਗਾ। ਹੁਣ ਤਾਂ ਬਹੁਤ ਔਖੇ ਹੋ ਪਿਆ ਬਾਹਲੀ। ਮੈਂ ਤਾਂ ਕਰਜ਼ਾ ਚੱਕ ਕੇ ਕੁੜੀ ਵਾਸਤੇ ਉਹ ਕਰਿਆ ਸੀਗਾ ਵੀ ਚੱਲ ਬਾਹਰ ਚਲੀ ਜਾਊਗੀ।
ਅੱਛਾ ਅੱਛਾ
ਤੈਨੂੰ ਪਤਾ ਹੀ ਆ ਹੁਣ ਹੋਰ ਫਿਰ ਕਰਨ ਵਾਲਾ ਕੋਈ ਹੈ ਨਹੀਂ ਫਿਰ।
ਅੱਛਾ।
ਮੈਂ ਕਿਹਾ ਚੱਲ ਤੇਰੇ ਕੋਲ ਜਾ ਕੇ ਆਵਾਂ, ਮੈਂ ਪੁੱਤੇ ਕਰੇਗਾ।
ਕੋਈ ਨਾ ਮਾਤਾ, ਦੇ ਮੈਨੂੰ ਨੰਬਰ ਦੇ ਉਹਦਾ ਹੈਗਾ, ਲੈ ਫੜਾ।
ਆਹ ਗਾੜਾ ਪੁੱਤ ਕਿੱਥੋਂ ਲਾ।
ਹੈਲੋ, ਭਾਨਾ ਸਿੱਧੂ ਬੋਲਦਾ। ਉਹ ਭਾਈ ਸਾਡੇ ਪਿੰਡ ਦੇ ਤੁਸੀਂ ਜੱਟ ਬਣ ਕੇ ਜੱਟਾਂ, ਤੂੰ ਜੱਟ ਬੋਲਦਾ? ਅੱਛਾ, ਸਾਡੇ ਪਿੰਡ ਦੇ ਵਿੱਚੋਂ ਤੂੰ ਇੱਕ ਮਾਤਾ ਤੋਂ ਰੁਪਈਏ ਲੈ ਗਿਆ ਸੀ ਕੁੜੀ ਬਾਹਰ ਤੋਰਨ ਵਾਸਤੇ। ਕਰਮਜੀਤ ਨਾਂ ਦੀ ਕੁੜੀ ਆ। ਹਾਂ ਹੈਗੀ ਆ। ਫਿਰ ਤੂੰ ਨਾ ਤਾਂ ਕੁੜੀ ਬਾਹਰ ਤੋਰੀ, ਨਾ ਪੈਸੇ ਮੋੜੇ, ਤਾਂ ਗੱਲ ਕੀ ਹੈ ਇਹ? ਉਲਝਣਾ ਨਹੀਂ, ਮੇਰੀ ਗੱਲ ਸੁਣ ਬੰਦਿਆਂ ਵਾਂਗੂ, ਭੈਣ ਤੋਂ ਫੁੱਦੂ ਸਮਝਦੇ ਤੁਸੀਂ ਲੋਕਾਂ ਨੂੰ। ਬੰਦਿਆਂ ਵਾਂਗੂ ਤੂੰ ਘਰੇ ਆਉਣਾ ਜਾਂ ਮੈਂ ਤੇਰੀ ਦੁਕਾਨ ਤੇ ਆਵਾਂ ਤੇਰੇ ਇੱਥੇ ਭੰਨਾ ਦਫ਼ਤਰ ਤੇਰਾ ਕੇ?
ਆ ਜਾ, ਪੈਸੇ ਲੈ ਕੇ ਆਈ ਨਾਲੇ, ਨਹੀਂ ਫਿਰ ਦੇਖ ਲਾ। ਹਾਂ, ਆ ਜਾ 5 ਮਿੰਟਾਂ 'ਚ। ਉਹਦਾ ਬੈਠ, ਅੱਜ ਹੀ ਮੰਗਾਉਣੇ ਪੈਸੇ ਤੂੰ। ਕੋਈ ਨਾ ਮਾਂ, ਟੈਨਸ਼ਨ ਨਾ ਲੈ ਤੂੰ, ਅੱਜ ਹੀ ਆਪਾਂ ਕਰਦੇ ਹਾਂ ਹੱਲ ਸਾਰਾ ਤੇਰਾ।
ਠੀਕ ਹੈ।
ਠੀਕ ਆ ਨਾ?
ਤੇਰਾ ਬਹੁਤ ਬਹੁਤ ਧੰਨਵਾਦ ਪੁੱਤ ਜੇ ਇਹ ਕੰਮ ਕਰਦਾ ਹੈ।
ਨਾ ਨਾ ਮਾਂ, ਸਾਡਾ ਧੰਨਵਾਦ ਕੀ, ਸਾਡੇ ਪਿੰਡ ਦੀ ਤੁਸੀਂ, ਸਾਡੇ ਪਿੰਡ ਦੇ ਹੋ, ਤਾਂ ਦੁਨੀਆ ਪੰਜਾਬ ਲਈ ਆਪਾਂ ਬਹੁਤ ਕੁਝ ਕਰਨਾ ਜੀ।
ਤੂੰ ਤਾਂ ਪਤਾ ਪੁੱਤ, ਤੂੰ ਸਾਰਿਆਂ ਲਈ ਖੜਦਾ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂ ਬਾਈ।
ਹੋਰ ਬਾਈ ਜੀ, ਠੀਕ ਹੋ ਜੀ? ਆ ਪੈਸੇ ਲੈ ਕੇ ਆਏ ਸੀ ਬਾਈ ਜੀ ਆਪਾਂ ਕੁੜੀ ਦੇ, ਜਿਹੜੇ ਵਾਪਸ ਕਰਨੇ ਸੀ ਕੁੜੀ ਦੇ।
ਕਿਹੜੇ ਪੈਸੇ? ਮਾਤਾ ਇਹ ਜੱਟ
ਹਾਂ, ਇਹੀ ਆ।
ਤੂੰ ਉਹਨਾਂ ਨੂੰ ਸਾਲ ਲਟਕਾਇਆ, ਗੱਲ ਕੀ ਹੈ ਇਹ?
ਬਾਈ ਗਲਤੀ ਹੋ ਗਈ ਜੀ, ਬਸ ਹਿਸਾਬ ਤਾਂ ਨਹੀਂ ਕੋਈ ਕਹਾਣੀ ਆਈ ਜੀ।
ਨਹੀਂ, ਮੇਰੀ ਗੱਲ ਸੁਣੋ ਯਾਰ, ਹਿਸਾਬ ਦਾ ਠੀਕ ਆ, ਤੁਹਾਡੀ ਵੀ ਜਾਇਜ਼ ਆ। ਤੁਸੀਂ ਇਹ ਕੰਮ ਕਰਦੇ ਹੋ, ਠੀਕ ਆ, ਤੇ ਤੁਸੀਂ ਭੈਣ ਚੋਦ ਜਦ ਕੁੜੀ ਨੂੰ ਤੋਰ ਦਿਓ, ਬੰਦੇ ਨੂੰ ਬਾਹਰ ਤੋਰ ਦਿਓ, ਜਦੋਂ ਪ੍ਰੋਪਰ ਕਰੋ। ਪੈਸੇ ਕਿਉਂ ਪਹਿਲਾਂ ਲੈਂਦੇ ਹੋ ਤੁਸੀਂ ਅਗਲੇ ਤੋਂ? ਜਾਂ ਤੁਹਾਡੇ ਕੋਲ ਕਾਗਜ਼ ਪੱਤਰ ਓਕੇ ਨਹੀਂ, ਇਹ ਗੱਲ ਕੀ ਹੈ ਇਹ? ਤੁਸੀਂ ਬਹੁਤ ਤੰਗ ਕਰਦੇ ਆ। ਅੱਜ ਤੱਕ ਮੈਂ ਤਾਂ ਜਿਹੜਾ ਤੁਹਾਡੇ ਡੀਲਰ ਆਏ ਮਕਾਉਂਦੀ ਕਰਦੇ ਮੁੱਕ ਗਿਆ।
ਬਾਈ ਗਲਤੀ ਹੋ ਗਈ, ਗਾਂਹ ਤੋਂ ਇਹਨਾਂ ਕੰਮ ਨਹੀਂ ਕਰਦੇ ਹਾਂ।
ਉਹ ਵੀਰੇ, ਏਜੰਟੋਂ ਦੀ ਏਜੰਟ ਵਾਲਾ ਕੰਮ ਕਰੋ ਸਹੀ ਤਰੀਕੇ ਨਾਲ, ਨਹੀਂ ਤੁਹਾਡੇ ਦਫ਼ਤਰ ਬੰਦ ਕਰਾ ਦੂੰ ਮੈਂ ਤੁਹਾਨੂੰ ਦੱਸਾਂ ਬੰਦਿਆਂ ਵਾਂਗੂ, ਠੀਕ ਆ?
ਠੀਕ ਆ ਬਾਈ ਜੀ, ਠੀਕ ਆ ਬਾਈ ਜੀ।
ਫੜਾ ਮਾਂ ਨੂੰ ਪੈਸੇ।
ਲਓ ਜੀ ਮਾਤਾ ਜੀ, ਪੈਸੇ ਲਓ ਜੀ।
ਅੱਜ ਤੋਂ ਬਾਅਦ ਤੇਰੀ ਕੰਪਲੇਂਟ ਨਾ ਆ ਜੇ, ਨਹੀਂ ਫਿਰ ਤੇਰੀ ਦੁਕਾਨ ਤੇ ਆ ਜੂ।
ਠੀਕ ਹੈ ਜੀ, ਠੀਕ ਆ ਬਾਈ ਜੀ। ਨਹੀਂ ਨਹੀਂ, ਠੀਕ ਆ ਬਾਈ ਜੀ, ਨਹੀਂ ਆਉਂਦੀ ਕੰਪਲੇਂਟ ਨਹੀਂ।
ਜਾ ਮੇਰਾ ਵੀਰ।
ਠੀਕ ਆ ਬਾਈ।
ਐ ਕਰ ਵੀ ਤੂੰ ਗੱਡੀ ਕੱਢ, ਆਪਾਂ ਲੱਖੀ ਵੀਰ ਕੋਲ ਚੱਲੀਏ।
ਸਤਿ ਸ਼੍ਰੀ ਅਕਾਲ ਵੀਰੇ। ਉਹ ਭਾਨੇ, ਕੀ ਹਾਲ ਨੇ ਛੋਟੇ ਵੀਰੇ? ਬਹਿ ਜਾ, ਬੈਠ। ਹੋ ਆ ਜਾ, ਇੱਧਰ ਆ ਜਾ। ਉਹ ਕੁਰਸੀ ਦੇ ਮੁੰਡੇ ਓਏ। ਠੀਕ ਹੈ?
ਵਧੀਆ ਲੱਖੇ ਵੀਰੇ, ਤੂੰ ਦੱਸ ਕਿਵੇਂ?
ਉਹ ਪਰਿਵਾਰ ਘਰ ਸਭ ਠੀਕ ਆ?
ਬਸ ਕਿੱਥੇ ਘਰੇ ਤਾਂ ਵੀਰੇ ਜਾ ਹੀ ਨਹੀਂ ਗਿਆ।
ਛੋਟੇ ਵੀਰ, ਗੱਲ ਆਇਆ, ਸਮਾਜ ਦਾ ਭਲਾ ਕਰਨ ਵਾਲਿਆਂ ਦੇ ਲੋਕ ਇਹ ਸਾਰਾ ਵੈਰੀ ਨੇ, ਠੀਕ ਆ? ਇਹ ਸਿਆਸਤਾਂ ਪਾਰਟੀਆਂ ਦਾ ਰਲ ਮਿਲ ਕੇ ਪ੍ਰਸ਼ਾਸਨ ਹੁੰਦਾ ਜਿਹੜਾ ਪੰਜਾਬ ਦੀ ਆਵਾਜ਼ ਉਠਾਉਂਦਾ, ਜਿਹੜਾ ਜਾਗਰੂਕ ਕਰਦਾ ਲੋਕਾਂ ਨੂੰ। ਹੁਣ ਤੈਨੇ ਸਾਰੇ ਭਲਿਆਂ ਦੇ ਕੰਮ ਕੀਤੇ ਨੇ, ਰੱਬ ਤੇਰੇ ਨਾਲ ਆ, ਲੋਕ ਤੇਰੇ ਨਾਲ ਨੇ, ਲੋਕਾਂ ਨੇ ਭਲੇ ਬਹੁਤ ਕੀਤੇ ਨੇ। ਤੈਂ ਕਿਹੜਾ ਕੋਈ ਗਲਤ ਕੰਮ ਕੀਤਾ? ਲੋਕਾਂ ਦਾ 10-10, 20-20 ਲੱਖ, 25-25 ਲੱਖ ਰੁਪਈਆ ਤੈਂ ਕਢਵਾ ਕੇ ਦਿੱਤਾ ਤੇ ਉਦੋਂ ਨਹੀਂ ਕੁਝ ਲਿਆ ਹੈਗਾ।
ਭਾਈ ਤੂੰ ਮੈਨੂੰ ਐਂਦਾ ਦੱਸ, ਮੈਂ ਇੰਨੇ ਰੁਪਈਏ ਲੋਕਾਂ ਦੇ ਮੜਾ ਤੇ ਇੰਨਾ ਕੁਝ ਕਰਤਾ, ਮੈਂ ਲੱਗਦਾ ਇਹੋ ਜਿਹਾ ਬੰਦਾ ਖਾਣ ਵਾਲਾ?
ਦੇਖ ਭਾਨੇ, ਦੇਖ ਪਬਲਿਕ ਤੇਰੇ ਨਾਲ ਕਿੰਨੀ ਆ, ਕਿੰਨੀ ਸਪੋਰਟ ਆ ਤੈਨੂੰ, ਛੋਟੇ ਛੋਟੇ ਬੱਚਿਆਂ ਦੇ, ਬਜ਼ੁਰਗਾਂ ਦੇ, ਭਾਈਆਂ ਦੀ, ਭੈਣਾਂ ਦੀ, ਠੀਕ ਆ? ਸਾਰਿਆਂ ਦਾ ਸਤਿਕਾਰ ਕਰਕੇ ਜਲਦਬਾਜ਼ੀ 'ਚ ਤੈਨੇ ਕੋਈ ਇਹੋ ਜਿਹਾ ਗਲਤ ਕਦਮ ਨਹੀਂ ਚੁੱਕਣਾ ਹੈਗਾ।
ਲੱਖੇ ਵੀਰੇ, ਇਹ ਜੀਣ ਨਹੀਂ ਦਿੰਦੇ ਹੈਗੇ, ਕੀ ਕਰੀਏ?
ਕੋਈ ਗੱਲ
ਜਿਹੜਾ ਕੋਈ ਸੱਚਾ ਬੋਲਦਾ ਉਹਨਾਂ ਨੂੰ ਇਹ ਸਰਕਾਰ ਦੱਬ ਲੈਂਦੀ ਹੈ।
ਸੱਚ ਬੋਲਣ ਵਾਲਿਆਂ ਦਾ ਹਮੇਸ਼ਾ ਗਲਾ ਹੀ ਘੁੱਟਿਆ ਜਾਂਦਾ ਹੁੰਦਾ।
ਲੱਖੇ ਵੀਰੇ, ਮੈਂ ਤਾਂ ਸੋਚ ਲਿਆ, ਕੱਲੀ ਜ਼ਿੰਦਗੀ ਆ, ਇੱਕ ਵਾਰ ਜ਼ਿੰਦਗੀ ਮਿਲੀ ਆ, ਲੋਕਾਂ ਦਾ ਡਟ ਕੇ ਭਲਾ ਕਰੋ। ਬਾਕੀ ਤੁਹਾਡੇ ਵਰਗੇ ਭਾਈ ਖੜੇ ਨੇ, ਜ਼ਿੰਦਗੀ ਮਹਿਰ ਆ ਬਸ।
ਆ ਜਾ, ਤੈਨੂੰ ਇੱਕ ਗੱਲ ਸਮਝਾਵਾਂ ਮੈਂ। ਦੋਨੇ ਭਾਈਆਂ ਦੀ ਗੱਲ ਆ, ਗੱਲ ਐ ਆ। ਚੱਲ ਠੀਕ ਆ ਭਾਨੇ ਵੀਰ, ਮੈਂ ਜਾਣਾ, ਰੈਲੀ ਕੱਢਣੀ ਆ ਇੱਕ ਆਪਾਂ ਨੇ, ਤੇ ਉਹਦੇ ਵਿੱਚ ਵੀ ਮੈਂ ਸ਼ਾਮਲ ਹੋਣਾਗਾ। ਤੇ ਹੁਣ ਤੂੰ ਘਰੇ ਜਾ ਤੇ ਆਪਣੇ ਮੁੰਡਿਆਂ ਨੂੰ ਸਮਝਾ ਜਾ ਕੇ, ਠੀਕ ਆ, ਵੀ ਇਹੋ ਜਿਹਾ ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਕੋਈ ਰੌਲਾ ਨਹੀਂ ਪਾਉਣਾ, ਕੁਛ ਨਹੀਂ ਕਰਨਾ ਹੈਗਾ, ਆਪਾਂ ਨੇ ਸ਼ਾਂਤਮਈ ਨਾਲ ਹੀ ਰਹਿਣਾ, ਠੀਕ ਹੈ? ਹੋਰ ਦੱਸ ਜੇ ਕੋਈ ਤੇਰੇ ਦਿਲ 'ਚ ਗੱਲ ਆ।
ਲੱਖੇ ਬਾਈ, ਮੈਂ ਥੋੜਾ ਜਿਹਾ ਕੰਮ ਚੱਲਿਆ, ਤੁਸੀਂ ਪਿੰਡ ਨੂੰ ਚੱਲੋ, ਆਪਾਂ ਫੋਨ ਤੇ ਗੱਲ ਕਰਦੇ ਹਾਂ।
ਠੀਕ ਆ ਛੋਟੇ ਵੀਰ।
ਠੀਕ ਆ ਵੀਰੇ ਲੱਖੇ।
ਠੀਕ ਆ।
ਓਕੇ ਛੋਟੇ ਭਾਈ। ਆ ਜਾਣ ਦੋ, ਡਰਦੇ ਕਿਉਂ? ਤੁਸੀਂ ਕਿਵੇਂ ਖੜੇ ਹੋਗੇ?
ਬਾਈ, ਪੁਲਿਸ ਦੀ ਗੱਡੀ ਆ ਗਈ।
ਭੈਣ ਚੋਦ, ਤੁਸੀਂ ਬੈਠੋ। ਸਾਲੇ ਬਣੇ ਨੇ ਸਾਲੋ ਰਿਸ਼ਤੇਦਾਰ ਹੋਣੇ ਵੀ ਚੋਦ ਦੇ ਪਾਗਲ ਜੇ। ਸਾਲੋ ਡਰਦੇ ਕਦੋਂ? ਕੀ ਕਰੇ ਆਪਾਂ? ਬੈਠੋ ਉੱਤੇ ਸਾਲੋ, ਸੱਚੇ ਬੰਦੇ ਆਪਾਂ।
ਆ ਓਏ, ਭਾਨੇ ਨੂੰ ਚੱਕ।
ਚੱਲ ਬਈ ਥਾਣੇ।
ਕੀ ਹੋ ਗਿਆ ਓਏ?
ਤੇਰੇ ਪਰਚਾ ਦਰਜ ਹੋ ਗਿਆ।
ਕਾਹਦਾ?
ਠੀਕ ਆ, ਧੱਕਾ ਕਰਦਾ ਤੂੰ ਬਹੁਤ ਜ਼ਿਆਦਾ।
ਕਿਹਦੇ ਨਾਲ ਧੱਕਾ ਕਰਿਆ?
ਚੱਕ ਇਹਨੂੰ।
ਬਾਈ, ਐ ਕਿਵੇਂ ਹੱਥ ਪਾ ਲੇਗਾ ਤੂੰ?
ਜਾ ਓਏ, ਖੜ ਜਾ, ਖੜ ਜਾ।
ਸਾਈਡ ਤੇ ਹੋ ਕੇ, ਪੁਲਿਸ ਵਾਲਾ ਅਫਸਰ ਆ, ਸਾਈਡ ਤੇ ਹੋ ਕੇ ਗੱਲ ਕਰ।
ਕਿਵੇਂ ਪਾਉਣੇ ਹੋ?
ਓਏ, ਇਹਨਾਂ ਨਾਲ ਵਰਦੀ ਵਾਲੇ ਤੋਂ, ਵਰਦੀ ਵਾਲੇ ਆ। ਤੂੰ ਮੇਰੇ ਨਾਲ ਗੱਲ ਕਰ, ਚੱਲ ਮੈਂ ਚੱਲਦਾ।
ਕੌਣ ਆ ਤੂੰ? ਚੱਲ।
ਚੱਲ।
ਚੱਲ ਥਾਣੇ ਚੱਲ।
ਚਲੋ।
ਤੁਸੀਂ ਐ ਕਿਵੇਂ ਲੈ ਜਾਓਗੇ ਸਾਡੇ ਬੰਦੇ ਨੂੰ?
ਉਹ ਕੋਈ ਨਾ ਪੁੱਤ, ਤੁਸੀਂ ਬੈਠੋ।
ਤਾਕੀ ਖੋਲੋ ਮੁੰਡਿਆ।
ਕਿਵੇਂ ਲੈ
ਖੋਲ ਇਹਨੂੰ ਤਾਕੀ, ਸਿੱਟ। ਚੱਲ ਬਿਠਾ, ਚੱਲ ਵੀ।
ਆ ਜਾ, ਮੈਂ ਕਿਹੜਾ ਦਬਦਾ ਦਿੱਤੋ।
ਬੈਠ ਬੈਠ।
ਚੱਲ ਆ।
ਚੱਲ ਚੱਲ, ਮਾਰ। ਦੇਖੂੰਗਾ ਤੁਹਾਨੂੰ ਥਾਣੇ ਆਈਓ।
ਆ ਜਾ।
ਦੇਖਦਾ ਤੁਹਾਨੂੰ ਵੱਡੇ ਬਦਮਾਸ਼ਾਂ ਨੂੰ।
ਬੜੀ ਤੂੰ ਭਾਨਾ ਸਿੱਧੂ ਭਾਨਾ ਸਿੱਧੂ ਕਰਦਾ ਨਾ, ਜਾ ਕੇ ਤੈਨੂੰ ਪੁੱਤ ਥਾਣੇ ਦੇਖਦੇ ਆ ਤੂੰ, ਤੇਰੇ 'ਚ ਕਿੰਨਾ ਤੇਲ ਆ। ਤੈਨੂੰ ਮੈਂ ਦੱਸੂ।
ਭਾਨਾ ਸਿੱਧੂ ਤਾਂ ਹੱਕਾਂ ਲਈ ਬੋਲਦਾ, ਤੈਨੂੰ ਵੀ ਸਮਝਣਾ ਚਾਹੀਦਾ, ਤੂੰ ਵੀ ਪੰਜਾਬ ਦਾ ਬੰਦਾ, ਠੀਕ ਆ ਨਾ? ਸਰਕਾਰ ਆ, ਸਰਕਾਰ ਨੂੰ ਕਹਿ ਤਾਂ ਸਕਦਾ ਵੀ ਧੱਕਾ ਇਹ। 10,000 ਰੁਪਏ ਪਿੱਛੇ ਰੌਲਾ ਪਾਉ? ਉਹ ਕਰੋੜਾਂ ਰੁਪਈਆ ਲੋਕਾਂ ਦਾ ਦੇਤਾ ਮੈਨੇ, ਮੇਰੇ ਕੋਲੇ ਦਿੱਤਾ ਰੱਬ ਨੇ ਸਭ ਕੁਛ ਆ, ਸਮਝ ਗਿਆ?
ਚੱਲ ਚੱਲ ਚੱਲ, ਮੈਂ ਤੈਨੂੰ ਬਦਮਾਸ਼ੀਆਂ ਕਰਵਾਉਣਾ ਤੈਨੂੰ ਮੈਂ। ਕੌਣ ਆ ਬਦਮਾਸ਼, ਕਿਹੜਾ ਬਦਮਾਸ਼ ਆ ਤੂੰ?
ਉਹ ਕੋਈ ਨਾ, ਬਾਹਰ ਨਿਕਲਣ ਦੇ, ਦੱਸੂ ਤੈਨੂੰ ਵੀ।
ਬਾਹਰ ਨਿਕਲ, ਚੱਲ ਬਈ ਮੁੰਡਿਓ, ਲਾਓ ਚੱਲ। ਤੈਨੂੰ ਦੇਖਦਾ ਬੜੇ ਬਦਮਾਸ਼ ਨੂੰ,
ਕੋਈ ਨਹੀਂ, ਕੋਈ ਨਹੀਂ, ਦੇਖ ਲਾਂਗੇ।
ਬਹੁਤ ਆਪਣੇ ਆਪ ਨੂੰ ਬਹੁਤ ਬੜਾ ਬਦਮਾਸ਼ ਸਮਝਦਾ ਨਹੀਂ ਨਾ ਤੂੰ। ਤੇਰੀ ਅਕਲ ਟਿਕਾਣੇ ਇੱਕ ਘੰਟੇ 'ਚ ਲਿਆ ਦੂੰਗਾ। ਮੇਰਾ ਨਾਮ ਪਤਾ ਕੀ ਆ? ਤੇਰੇ ਵਰਗਿਆਂ ਨੂੰ ਬਹੁਤ ਨੂੰ ਰੋਂਦੇ ਆ। ਫੇਰ ਟਿਕੇ।
ਉਹ ਬੰਦਾ ਹੈ ਕੋਈ, ਰਾਖਸ਼ ਤਾਂ ਨਹੀਂ ਤੂੰ?
ਤੂੰ ਹੈ ਕੀ? ਜਾ ਹੁਣ ਜੇਲ੍ਹ ਦੀ ਹਵਾ ਖਾ। ਬਹੁਤ ਬਦਮਾਸ਼ੀਆਂ ਕਰ ਲਈਆਂ ਤੈਨੇ, ਬਥੇਰੇ ਟੋਪੀਆਂ ਪਾਤੀਆਂ ਤੈਨੇ।
ਉਹ ਕੋਈ ਨਹੀਂ, ਜੇਲ੍ਹ ਦੀ ਹਵਾ ਵੀ ਖਾ ਲਾਂਗੇ।
ਹੁਣ ਟੋਪੀਆਂ ਤੇਰੇ ਸਾਰਾ ਉਹ ਖਰਚਾ ਪਰਚਾ ਮੋਦੀ ਦਾ ਨਹੀਂਗਾ ਇਹ ਸਰਕਾਰ ਦਾ ਨਹੀਂਗਾ ਇਹ।
ਉਹ ਕੋਈ ਨਾ, ਤੂੰ ਟੈਨਸ਼ਨ ਨਾ ਲੈ।
ਤੁਸੀਂ ਸਰਕਾਰ ਤੇ ਜ਼ੋਰ ਚਲਾਉਂਦੇ ਹੋ।
ਓਏ ਆਜੂ ਬਾਹਰ, ਘਬਰਾ ਨਾ।
ਆਜੂ ਬਾਹਰ ਨਾਲੇ ਆਜੂ, ਤੈਨੂੰ ਲੱਗੂ ਪਤਾ, ਕੋਈ ਗੱਲ ਨਹੀਂ।
ਉਹ ਸਾਰਾ ਪੰਜਾਬ ਮੇਰੇ ਨਾਲ ਆ, ਤੂੰ ਮੇਰਾ ਕੀ ਕਰ ਲੇਗਾ?
ਉਹ ਕੋਈ ਨਹੀਂ ਹੈਗਾ ਤੇਰੇ ਨਾਲ। ਓਏ ਜਦ ਦੋ ਡਾਂਗਾ ਪਈਆ ਕਿਸੇ ਨੇ ਨਹੀਂ ਕਰਨਾ, ਸਭ ਭੱਜਣਗੇ।
ਐ ਜੋ ਮਾਰਦੇ ਨੇ ਗੱਲਾਂ। ਉਹ ਦੇਖ ਲਈ, ਓਏ ਦੇਖ ਲਈ, ਸਾਰਾ ਪੰਜਾਬ ਖੜੂਗਾ। ਤੂੰ ਕੀ ਗੱਲਾਂ ਕਰਦਾ ਮੇਰੇ ਨਾਲ ਐਸਪੀ? ਗੱਲਾਂ ਕਰਦਾ ਤੂੰ ਮੇਰੇ ਨਾਲ। ਇਹ ਨਾ ਟੈਨਸ਼ਨ ਲਈ, ਬਾਹਰ ਤਾਂ ਮੈਂ ਆ ਜੂ, ਟੈਨਸ਼ਨ ਨਾ ਲੈ ਲਈ।
ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ।
ਸਤਿ ਸ੍ਰੀ ਅਕਾਲ ਮੇਰੇ ਸਾਰੇ ਪੰਜਾਬੀ ਵੀਰਾਂ ਨੂੰ। ਇਹ ਆਪਣਾ ਜਿਹੜਾ ਇਕੱਠ ਹੋਇਆ, ਇਹ ਇਕੱਠ ਹੋਣ ਦਾ ਇਹ ਮਕਸਦ ਹੈ, ਜਿਹੜਾ ਆਪਣਾ ਭਾਨਾ ਸਿੱਧੂ ਲੋਕਾਂ ਦੇ ਭਲੇ ਲਈ ਕੰਮ ਕਰਦਾ ਸੀਗਾ, ਏਜੰਟਾਂ ਤੋਂ ਪੈਸੇ ਮੜਵਾਉਂਦਾ ਸੀ, ਲੋਕਾਂ ਦੇ ਧੱਕੇ ਕੀਤੇ ਹੋਏ ਕਬਜ਼ਿਆਂ ਤੋਂ ਉਹਨਾਂ ਨੂੰ ਛੁਡਾਉਂਦਾ ਸੀਗਾ, ਤਾਂ ਉਹਨਾਂ ਨੇ ਪੁਲਿਸ ਸਰਕਾਰ ਨੇ ਚੱਕ ਕੇ ਦੇ ਕੇ ਝੂਠਾ ਪਰਚਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਦੇਤਾ। ਤਾਂ ਸਾਰੇ ਪੰਜਾਬੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਇਹ ਵੀ ਸਾਰੇ ਜਾਣੇ ਇਕੱਠੇ ਹੋ ਕੇ ਸਾਡਾ ਇੱਕ ਦੂਜੇ ਨਾਲ ਇਕੱਠੇ ਹੋ ਕੇ ਇਕਜੁੱਟ ਬਣਾ ਕੇ ਤਾਂ ਆਪਾਂ ਚੱਲੀਏ, ਤਾਂ ਭਾਨੇ ਸਿੱਧੂ ਨੂੰ ਆਪਾਂ ਜੇਲ੍ਹ ਚੋਂ ਰਿਹਾ ਕਰਾਈਏ। ਧੰਨਵਾਦ।
ਭਾਨਾ ਸਿੱਧੂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਭਾਨਾ ਸਿੱਧੂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਭਾਨਾ ਸਿੱਧੂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਭਾਨਾ ਸਿੱਧੂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਤੁਸੀਂ ਉਰੇ ਆ ਕੇ ਇੰਨਾ ਇਕੱਠ ਕਰਕੇ ਲੋਕਾਂ ਨੂੰ ਭੜਕਾਉਣਾ ਚਾਹੁੰਦੇ ਹੋ? ਐ ਦੱਸੋ, ਭੜਕਾਉਣਾ ਚਾਹੁੰਦੇ ਹੋ?
ਅਸੀਂ ਤੁਹਾਨੂੰ ਸਰਕਾਰ ਨੂੰ ਸਾਡੀ ਹੱਥ ਜੋੜ ਕੇ ਇਹੀ ਬੇਨਤੀ ਆ, ਜਿਹੜਾ ਇਹ ਇਕੱਠ ਦੇਖ ਰਹੇ ਹੋ, ਇਹ ਕੋਈ ਇਕੱਠ ਪੈਸੇ ਦੇ ਕੇ ਇਕੱਠਾ ਨਹੀਂ ਕੀਤਾ ਹੋਇਆ, ਇਹ ਕਿਸੇ ਨੂੰ ਲਾਲਚ ਦੇ ਕੇ ਨਹੀਂ ਇਕੱਠਾ ਕੀਤਾ ਹੋਇਆ। ਇਹ ਜਿਹੜਾ ਭਾਨਾ ਸਿੱਧੂ ਤੁਸੀਂ ਚੱਕ ਕੇ ਜੇਲ੍ਹ ਦੇ ਵਿੱਚ ਪਾਤਾ, ਇਹ ਸਾਰੇ ਉਹਦੇ ਕੰਮ ਕੀਤੇ ਹੋਏ, ਸਾਰੀ ਜਨਤਾ ਪਿੱਛੇ ਤੁਸੀਂ ਨਿਗਾਹ ਮਾਰ ਲਓ, ਇਹ ਸਾਰੇ ਬੰਦੇ ਉਹੀ ਨੇ।
ਭਾਨੇ ਸਿੱਧੂ ਤੇ ਪਰਚਾ ਹੋਇਆ ਸੀ, ਠੀਕ ਆ, ਉੱਪਰੋਂ ਆਰਡਰ ਆਏ ਸੀ, ਠੀਕ ਆ, ਉਹਨੂੰ ਚੱਕਿਆ, ਵਾਰੰਟ ਉਹਦੇ ਕੱਟੇ ਹੋਏ ਸੀ। ਅਗਰ ਤੁਹਾਨੂੰ ਕੋਈ ਵੀ ਪ੍ਰੋਬਲਮ ਆ, ਤੁਸੀਂ ਕੋਰਟ 'ਚ ਜਾਓ, ਠੀਕ ਆ। ਲੋਕਾਂ ਨੂੰ ਭੜਕਾਉਣ ਦਾ ਇੱਥੇ ਦਾ ਤਰੀਕਾ ਅਜ਼ਮਾਓ ਨਾ, ਇਹ ਨਹੀਂ ਚੱਲਣਾ। ਤੁਸੀਂ ਇਹ ਕੁਛ ਉਰੇ ਨਹੀਂ ਕਰ ਸਕਦੇ।
ਤੁਸੀਂ ਇਹ ਸਰਕਾਰਾਂ ਆਪਦੇ ਦਿਮਾਗ ਦੇ ਵਿੱਚੋਂ ਇੱਕ ਗੱਲ ਕੱਢ ਦਿਓ ਕਿ ਸਾਡਾ ਜਿੰਨਾ ਯੂਥ ਆ ਇਹ ਮਗਰ ਕੋਈ ਧੱਕਾ ਨਹੀਂ ਕਰਨ ਵਾਲਾ ਹੈਗਾ, ਕੋਈ ਲੱਤ ਬਾਂਹ ਨਹੀਂ ਮਾਰਨ ਵਾਲਾ ਹੈਗਾ। ਜਿਹੜੇ ਗੱਲਾਂ ਨਾਲ ਅਸੀਂ ਕਹਿੰਦੇ ਆ ਤੁਹਾਨੂੰ ਵੀ ਸਾਡੀ ਪੰਜਾਬ ਦੀ ਆਵਾਜ਼ ਜੋ ਉੱਠਦੀ ਆ, ਉਸ ਨੂੰ ਚੱਕ ਕੇ ਤੁਸੀਂ ਜੇਲ੍ਹ ਦੇ ਵਿੱਚ ਦੇ ਦਿੰਦੇ ਹੋ।
ਉਹ ਨਜਾਇਜ਼ ਕਰੂਗਾ ਸਰਕਾਰ, ਪਹਿਲਾਂ ਅਸੀਂ ਬੈਠੇ ਆ, ਠੀਕ ਆ, ਅਫਸਰ ਆਦਮੀ ਸਾਡੇ ਕੋਲ ਜੋ ਵੀ ਆਉਂਦਾ ਕੇਸ ਅਸੀਂ ਦੇਖਾਂਗੇ। ਹੁਣ ਤੁਸੀਂ ਪੁਲਿਸ ਵਾਲੇ ਦਾ ਕੰਮ ਕਰਨਾ ਕਾਹਤੋਂ ਸ਼ੁਰੂ ਕਰਤਾ?
ਸਾਡਾ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ, ਸਾਡਾ ਕੋਈ ਵੈਰ ਨਹੀਂ ਹੈਗਾ। ਸਾਡਾ ਜਿਹੜਾ ਭਾਨਾ ਸਿੱਧੂ ਤੁਸੀਂ ਨਜਾਇਜ਼ ਝੂਠੇ ਪਰਚੇ ਦੇ ਕੇ ਅੰਦਰ ਸਿੱਟਿਆ।
ਉਹ ਕੋਰਟ 'ਚ ਜਾਓ, ਉੱਥੇ ਜਾ ਕੇ ਦੇਖੋ ਜੱਜ ਕੀ ਕਹਿ ਰਿਹਾ। ਜਿਹੜਾ ਜੱਜ ਦੀ ਸੁਣਵਾਈ ਹੋਊਗੀ ਉਹੀ ਆਰਡਰ ਓਕੇ ਕੀਤੇ ਜਾਣਗੇ। ਤੁਸੀਂ ਐਵੇਂ ਹੀ ਨਾ ਲੋਕਾਂ ਨੂੰ ਪਰੇਸ਼ਾਨ ਕਰੋ, ਕੰਮਕਾਰ ਕਰਨ ਤੋਂ ਲੋਕਾਂ ਨੂੰ ਤੁਸੀਂ ਭੜਕਾ ਰਹੇ ਹੋ।
ਜਿਹੜਾ ਤੁਹਾਨੇ ਥਾਣੇ ਦੇ ਅੰਦਰ ਭਾਨਾ ਸਿੱਧੂ ਸਾਡਾ ਭਰਾ, ਲੋਕਾਂ ਦਾ ਹਮਦਰਦੀ, ਥਾਣੇ ਦੇ ਵਿੱਚ ਕੀਤਾ ਹੋਇਆ ਝੂਠਾ ਪਰਚਾ ਦੇ ਕੇ ਉਹਨੂੰ ਤੁਸੀਂ ਰਿਹਾ ਕਰੋ। ਓਨਾ ਚਿਰ ਅਸੀਂ ਇੱਥੇ ਹੀ ਬੈਠੇ ਆ, ਇੱਥੇ ਹੀ ਧਰਨਾ ਦੇਵਾਂਗੇ ਅਸੀਂ। ਬਹਿ ਜਾਓ ਵੀ ਸਾਰੇ ਜਣੇ।
ਤੁਹਾਨੂੰ ਇੱਕ ਗੱਲ ਕਹੀ ਆ ਵੀ ਦੇਖੋ, ਉਰੇ ਬੈਠਣ ਦਾ ਕੋਈ ਫਾਇਦਾ ਨਹੀਂ, ਤੁਸੀਂ ਆਪਣੀ ਮਰਜ਼ੀ ਦੇ ਨਾਲ ਬੈਠ ਰਹੇ ਹੋ ਉਰੇ, ਠੀਕ ਆ ਨਾ? ਤੁਸੀਂ ਆਪਣੀ ਮਰਜ਼ੀ ਦੇ ਆਪ ਜ਼ਿੰਮੇਵਾਰ ਹੋਵੋਗੇ, ਪ੍ਰਦਰਸ਼ਨ ਦਾ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਣੀ।
ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ,
ਜਿੰਦਾਬਾਦ। ਲਾ ਇਹਦੇ ਪਟੇ। ਉਹ ਸਾਲਿਆ ਕੁਛ ਖਾਧਾ ਨਹੀਂ, ਕਿਵੇਂ ਮਾਰੀ ਜਾਂਦਾ ਇਹ?
ਲਓ ਜਨਾਬ, ਤੁਸੀਂ ਉਹ ਕੁੱਟੋ, ਮੈਂ ਤਾਂ ਨਹੀਂ ਮੰਨਦਾ।
ਪੁੱਤ ਤਲੀਏ ਚੱਕ ਕੇ ਨੂੰ ਮੈਂ ਮਨਾਉਣਾ ਕੀ ਹੁੰਦਾ, ਪਿੱਛੇ ਨੂੰ ਥੋੜਾ ਜਿਹਾ।
ਉਹ ਜਿੰਨਾ ਮਰਜ਼ੀ ਥਾਣੇਦਾਰਾ ਕਰ ਲਾ ਤੂੰ।
ਹਾਂ, ਕਿੱਥੇ ਗਈ ਤੇਰੀ ਭਾਨਾ? ਭਾਨਾ
ਭਾਨਾ ਨਹੀਂ ਹੁੰਦੀ, ਭਾਨਾ ਨਹੀਂ ਨਿਕਲਦੀ। ਭਾਨਾ ਭਾਨਾ ਤਾਂ ਪੰਜਾਬ 'ਚ ਵਸਿਆ ਹੋਇਆ। ਤੂੰ ਕੱਢ ਲੈ ਜਿਹੜਾ ਜ਼ੋਰ ਲਾਉਣਾ ਮੇਰੇ ਤੇ ਕੁੱਟ ਕੇ ਕੱਢ ਲੈ, ਕੋਈ ਚੱਕਰ ਨਹੀਂ ਮੈਨੂੰ। ਭਾਨਾ ਇਹ ਫਾਲਤੂ ਬੰਦੇ ਨਹੀਂ ਹੈਗੇ। ਭਾਨਾ ਭਾਨਾ।
ਮੰਨ ਜਾ, ਬਹੁਤ ਹੋ ਗਈ ਹੁਣ, ਮੰਨ ਜਾ, ਕੱਲੀ ਕੱਲੀ ਗੱਲ ਮੰਨ ਜਾ।
ਉਹ ਭਾਨੇ ਦਾ ਨਹੀਂ ਕੁਛ ਹੁੰਦਾ, ਭਾਨਾ ਭਾਨਾ ਹੀ ਆ। ਪਰ ਇੱਕ ਗੱਲ ਕਹਿਣਾ ਮਿੱਤਰਾ, ਸਚਾਈ ਆ, ਕੋਈ ਚੋਰੀ ਚੱਪਾ ਨਹੀਂ ਕੀਤਾ। ਜੇ ਲੋਕਾਂ ਦੇ ਪੈਸੇ ਖਾਣੇ ਹੁੰਦੇ ਨਾ, ਲੱਖਾਂ ਰੁਪਈਆ ਕਰੋੜਾਂ ਰੁਪਈਆ ਖਾ ਜਾਂਦਾ, 1 ਰੁਪਈਆ ਨਹੀਂ ਕਿਸੇ ਦਾ ਖਾਧਾ। ਜਿਹਨੇ ਇਲਜ਼ਾਮ ਲਾਇਆ ਨਾ, ਮੂਹਰੇ ਆਉਣ ਦੇ, ਸਾਰਾ ਕੁਝ ਸੱਚ ਆਊ ਇੱਥੇ। ਭਾਨਾ ਏ, ਭਾਨਾ ਤਾਂ ਕਿਸੇ ਦਾ ਰੁਪਈਆ ਨਹੀਂ ਖਾਧਾ।
ਜਨਾਬ, ਲੱਖੇ ਦੇ ਬੰਦੇ ਇਕੱਠ ਕਰਕੇ ਬਹਿ ਗਏ ਉੱਥੇ ਧਰਨਾ ਲਾ ਕੇ, ਉਹ ਜਾ ਨਹੀਂ ਰਹੇ।
ਜਾ ਹੀ ਨਹੀਂ ਰਹੇ?
ਨਹੀਂ।
ਚੱਲ ਫਿਰ ਤੂੰ ਚੱਲ, ਪਹੁੰਚ ਉੱਥੇ, ਮੈਂ ਕਰਦਾ।
ਠੀਕ ਹੈ ਸਰ।
ਇਹ ਸਾਹਿਬ, ਸਤਿ ਸ੍ਰੀ ਅਕਾਲ ਸਰ ਜੀ। ਸਰ ਜੀ, ਲੱਖੇ ਨਾਲ ਤਾਂ ਬੰਦੇ ਹੀ ਬਹੁਤ ਜ਼ਿਆਦਾ ਨੇ, ਉਹਦਾ ਇਕੱਠ ਥਾਣੇ ਦੇ ਮੂਹਰੇ ਥਾਣਾ ਘੇਰਿਆ ਪਿਆ ਆਪਣਾ ਜੀ। ਹਾਂਜੀ ਹਾਂਜੀ ਹਾਂਜੀ, ਐਮਐਲਏ ਸਾਹਿਬ ਜੀ, ਚਲੋ ਫਿਰ ਠੀਕ ਆ, ਮੈਂ ਐਮਐਲਏ ਸਾਹਿਬ ਨੂੰ ਜਾ ਕੇ ਮਿਲਦਾ ਜੀ। ਹਾਂਜੀ, ਐਮਐਲਏ ਸਾਹਿਬ ਨੂੰ ਮਿਲਦਾ ਸੀ।
ਸਰ ਬਾਹਰ ਮਾਰੇ ਤੁਸੀਂ ਭੇਜੋ।
ਬੈਠੋ। ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਜੀ। ਸਰ ਜੀ, ਬਹੁਤ ਜ਼ਿਆਦਾ ਬਾਹਰਲਾ ਮਾਹੌਲ ਖਰਾਬ ਹੋ ਚੁੱਕਿਆ। ਲੱਖਾ ਸਿਧਾਣਾ ਨੇ ਉਹ ਥਾਣੇ ਦੇ ਮੂਹਰੇ ਰੋਡ ਬਿਲਕੁਲ ਹੀ ਜਾਮ ਕੀਤੇ ਗਏ ਨੇ। ਤਾਂ ਤੁਸੀਂ ਐ ਦੇਖੋ, ਹੁਣ ਕੀਤਾ ਕੀ ਜਾਵੇ ਸਰ, ਅਸੀਂ ਤੁਹਾਡੇ ਕੋਲ ਆਏ ਆ।
ਦੇਖੋ, ਜੋ ਭਾਨਾ ਸਿੱਧੂ ਇੱਕ ਮਸ਼ਹੂਰ ਹਸਤੀ ਬਣ ਚੁੱਕਿਆ ਸੀ ਤੇ ਉਹਦੇ ਕਰਕੇ ਲੋਕ ਇਕੱਠ, ਮਾਹੌਲ ਭੜਕ ਰਿਹਾ ਹੈ। ਤੇ ਜੋ ਵੀ ਜ਼ਿਆਦਾ ਤੰਗ ਕਰਦਾ ਜਾਂ ਜ਼ਿਆਦਾ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਹਨੂੰ ਚੱਕ ਕੇ ਅੰਦਰ ਦਓ, ਬਾਕੀ ਮੈਂ ਬੈਠਾ ਪਿੱਛੇ।
ਠੀਕ ਹੈ ਜੀ। ਜੈ ਹਿੰਦ ਸਰ।
ਮਾਹੌਲ ਮੈਨੂੰ ਜ਼ਿਆਦਾ ਖਰਾਬ ਹੁੰਦਾ ਲੱਗ ਰਿਹਾ, ਮੈਨੂੰ ਲੱਗਦਾ ਵੀ ਮੈਨੂੰ ਸੀਐਮ ਸਾਹਿਬ ਨਾਲ ਗੱਲ ਕਰਨੀ ਪਊ। ਹੈਲੋ ਸੀਐਮ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੁੰਦਰ।
ਹਾਂਜੀ, ਠੀਕ ਠਾਕ ਸਰ, ਤੁਸੀਂ ਦੱਸੋ ਜੀ।
ਠੀਕ ਹੈ, ਠੀਕ ਹੈ। ਹੋਰ ਸੁੰਦਰ, ਕਿਵੇਂ ਚੱਲਦਾ ਸਾਰਾ ਕੁਝ?
ਸਰ, ਮਾਹੌਲ ਥੋੜਾ ਖਰਾਬ ਹੁੰਦਾ ਲੱਗ ਰਿਹਾ ਜੀ। ਜਿਹੜਾ ਆਪਣਾ ਲੱਖੇ ਸਿਧਾਣੇ ਦਾ ਧਰਨਾ ਲਾਇਆ ਹੋਇਆ ਨਾ, ਉਹਦੇ ਪਿੱਛੇ ਯੂਥ ਬਹੁਤ ਜ਼ਿਆਦਾ ਤੁਰ ਰਿਹਾ ਹੈਗਾ, ਤਾਂ ਕਰਕੇ ਧਰਨੇ ਤੇ ਮਾਹੌਲ ਖਰਾਬ ਹੋਣ ਦੇ ਖਦਸ਼ੇ ਨੇ। ਸੋ ਤੁਸੀਂ ਨਾ ਕੋਈ ਮੈਨੂੰ ਇਸ ਤਰ੍ਹਾਂ ਦੀ ਸਲਾਹ ਦਿਓ ਵੀ ਆਪਾਂ ਕਿਵੇਂ ਕੰਟਰੋਲ ਕਰੀਏ ਮਾਹੌਲ ਨੂੰ।
ਤੁਸੀਂ ਏਦਾਂ ਕਰੋ, ਮੇਰੀ ਗੱਲ ਸੁਣੋ ਤੁਸੀਂ ਨੇ ਕੀ ਕਰਨਾ, ਤੁਸੀਂ ਏਦਾਂ ਕਰਨਾ, ਜਿਹੜਾ ਧਰਨਾ ਲੱਗਿਆ ਹੋਇਆ, ਧਰਨਾ ਲੱਗਿਆ ਹੋਇਆ, ਕੋਈ ਚੱਕਰ ਨਹੀਂ।
ਜੀ। ਹਾਂਜੀ। ਠੀਕ ਹੈ।
ਤੁਸੀਂ ਉਹਨੂੰ ਕਵਰ ਕਰੋ।
ਠੀਕ ਹੈ ਜੀ।
ਠੀਕ ਹੈ ਨਾ?
ਹਾਂਜੀ, ਹਾਂਜੀ।
ਕਵਰ ਕਰੋ ਤੇ ਉੱਤੇ ਪੂਰੀ ਨਿਗਾਹ ਰੱਖੋ, ਨਿਗਰਾਨੀ।
ਠੀਕ ਹੈ ਜੀ।
ਤੇ ਭਾਨੇ ਨੂੰ ਆਪਾਂ ਦੇਖਦੇ ਹਾਂ 2 ਦਿਨਾਂ ਤੱਕ, ਜਿਹੜਾ ਪਰਚਾ ਦੇਖਦੇ ਆਪਾਂ ਕੀ ਬਣ ਰਿਹਾ। ਆਪਾਂ ਕਰਦੇ ਹਾਂ ਗੱਲ ਬਹਿ ਕੇ ਆਰਾਮ ਨਾਲ।
ਠੀਕ ਹੈ, ਠੀਕ ਹੈ ਸਰ, ਠੀਕ ਹੈ।
ਏਦਾਂ ਕਰ, ਮੇਰੀ ਗੱਲ ਸੁਣੋ।
ਹਾਂਜੀ।
ਆਪਣੇ ਮੁਲਾਜ਼ਮ ਨੂੰ ਕਹਿ ਜਿਹੜੀ ਕਵਰ ਕਰ।
ਹਾਂਜੀ। ਠੀਕ ਹੈ ਜੀ ਸਰ, ਮੈਂ ਆਰਡਰ ਦੇ ਦਿੰਦਾ ਸਰ ਆਪਣੇ।
ਹਾਂ।
ਠੀਕ ਹੈ ਜੀ। Okay, thank you sir. Okay.
Bhana Sidhu ਜਿੰਦਾਬਾਦ। ਭਾਨਾ ਸਿੱਧੂ ਜਿੰਦਾਬਾਦ। ਭਾਨਾ ਸਿੱਧੂ
ਜਿੰਦਾਬਾਦ। ਤੁਹਾਡਾ ਭਾਨਾ ਸਿੱਧੂ ਰਿਹਾ ਕਰਤਾ, ਮਾਹੌਲ ਨਾ ਖਰਾਬ ਕਰੋ, ਹੁਣ ਆਪਣਾ ਧਰਨਾ ਚੱਕੋ, ਜਾਓ।
ਸਾਰੇ ਪੰਜਾਬੀ ਵੀਰਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ, ਸ਼ੁਕਰੀਆ ਅਦਾ ਕਰਦਾ, ਜਿਹੜੇ ਭਾਨੇ ਸਿੱਧੂ ਦੀ ਰਿਹਾਈ ਵਾਸਤੇ ਜੋ ਕਿ ਧਰਨਾ ਪ੍ਰਦਰਸ਼ਨ ਦੇ ਵਿੱਚ ਆਪਾਂ ਇਕੱਠੇ ਹੋਏ ਸੀ। ਸੋ ਹੁਣ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਹੈ ਵੀ ਭਾਨਾ ਸਿੱਧੂ ਰਿਹਾ ਕੀਤਾ ਗਿਆ ਹੈ। ਸੋ ਆਪਾਂ ਧਰਨਾ ਸਮਾਪਤ ਕਰੀਏ ਤੇ ਭਾਨੇ ਸਿੱਧੂ ਨੂੰ ਮਿਲੀਏ ਜਾ ਕੇ ਆਪਾਂ। ਆ ਜਾਓ ਵੀਰੇ।
ਭਾਨਾ ਸਿੱਧੂ ਜਿੰਦਾਬਾਦ।
ਜਿੰਦਾਬਾਦ।
ਭਾਨਾ ਸਿੱਧੂ ਜਿੰਦਾਬਾਦ। ਭਾਨਾ ਸਿੱਧੂ ਜਿੰਦਾਬਾਦ। ਭਾਨਾ ਸਿੱਧੂ
ਜਿੰਦਾਬਾਦ।